ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਿਨਾਂ ਖੋਏ ਦੀ ਦਾਣੇਦਾਰ ਵੇਸਣ ਦੀ ਬਰਫੀ, ਬਿਨਾਂ ਕਿਸੇ ਮਿਲਾਵਟ ਦੇ, ਸਿਰਫ ਤਿੰਨ ਚੀਜ਼ਾਂ ਦੇ ਨਾਲ, ਜੋ ਘਰ ਵਿੱਚ ਹੀ ਹਨ, ਤੇ ਬਾਜ਼ਾਰ ਤੋਂ ਵਧੀਆ ਬਰਫੀ ਬਣਾ ਕੇ ਘਰ ਵਿੱਚ ਤਿਆਰ ਕਰਾਂਗੇ, ਜੋ ਬੱਚਿਆਂ ਦੇ ਨਾਲ ਨਾਲ ਵੱਡਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ ਬਰਫੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਪਲੀਜ਼ ਜਾ ਕੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਜੋ ਸਾਡੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਪਹੁੰਚ ਸਕੇ। ਵੇਸਣ ਦੀ ਬਰਫੀ ਬਣਾਉਣ ਲਈ 1.5 ਕੌਲੀਆਂ ਮੈਂ ਵੇਸਣ ਦੀਆਂ ਲਈਆਂ ਏ। ਉਸੇ ਕੌਲੀ ਦੇ ਨਾਲ ਹੀ ਇੱਕ ਕੌਲੀ ਖੰਡ ਦੀ ਲਈ ਹੈ ਤੇ ਇੱਕ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਘਿਓ ਲਿਆ ਹੈ ਦੇਸੀ, ਤੇ 2 ਚਮਚੇ ਵਿੱਚ ਮੈਂ ਡਾਲਡਾ ਘਿਓ ਦੇ ਮਿਕਸ ਕਰ ਰਹੀ ਹਾਂ। ਡਾਲਡਾ ਘਿਓ ਪਾਉਣ ਦਾ ਰੀਜ਼ਨ ਮੈਂ ਤੁਹਾਨੂੰ ਬਾਅਦ ਵਿੱਚ ਦੱਸਦੀ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਲੈ ਲਈ ਹੈ। ਕੜਾਹੀ ਜਿਹੜੀ ਆਪਾਂ ਭਾਰੇ ਤਲੇ ਵਾਲੀ ਯੂਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਘਿਓ ਪਾਵਾਂਗੇ ਵਿੱਚ। ਘਿਓ ਜਿਵੇਂ ਹੀ ਥੋੜ੍ਹਾ ਜਿਹਾ ਗਰਮ ਹੋ ਜਾਂਦਾ ਹੈ, ਤਦ ਅਸੀਂ ਇਹਦੇ ਵਿੱਚ ਵੇਸਣ ਪਾਵਾਂਗੇ। 1.5 ਕੌਲੀਆਂ ਵੇਸਣ ਦੀਆਂ ਲਈਆਂ ਸੀ, 1.5 ਕੌਲੀ ਹੀ ਵੇਸਣ ਦੀ ਪਾਵਾਂਗੇ। ਵੇਸਣ ਪਾ ਕੇ ਆਪਾਂ 2 ਮਿੰਟ ਬਾਅਦ ਗੈਸ ਨੂੰ ਸਿਮ ਕਰ ਦੇਵਾਂਗੇ ਤੇ ਜਿਹੜਾ ਵੇਸਣ ਉਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਜਿੰਨਾ ਚਿਰ ਵੇਸਣ ਘਿਓ ਨਾ ਛੱਡ ਦੇਵੇ, ਤਦ ਤੱਕ ਆਪਾਂ ਵੇਸਣ ਨੂੰ ਸਿਮ ਗੈਸ ਤੇ ਭੁੰਨਾਂਗੇ। ਜਿੰਨਾ ਹੀ ਆਪਾਂ ਸਿਮ ਗੈਸ ਤੇ ਭੁੰਨਾਂਗੇ ਵੇਸਣ ਨੂੰ, ਓਨਾ ਹੀ ਜਿਹੜਾ ਇਹਦਾ ਕੱਚਾਪਨ ਦੂਰ ਹੁੰਦਾ ਜਾਏਗਾ ਤੇ ਵੇਸਣ ਵੀ ਸਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਵੇਗਾ। ਤੁਸੀਂ ਦੇਖ ਸਕਦੇ ਹੋ ਕਿ ਅੱਗੇ ਨਾਲੋਂ ਕਾਫੀ ਜ਼ਿਆਦਾ ਵੇਸਣ ਦਾ ਕਲਰ ਚੇਂਜ ਹੋ ਗਿਆ ਹੈ। ਅਜੇ ਵੇਸਣ ਨੂੰ ਹੋਰ ਭੁੰਨਾਂਗੇ, ਕਿਉਂਕਿ ਅਜੇ ਤੱਕ ਇਹ ਵੇਸਣ ਨੇ ਘਿਓ ਨਹੀਂ ਛੱਡਿਆ। ਤੁਸੀਂ ਵੇਖ ਸਕਦੇ ਹੋ ਕਿ ਵੇਸਣ ਦਾ ਕਲਰ ਜਿਹੜਾ ਹੈ ਚੇਂਜ ਹੋ ਗਿਆ ਤੇ ਵੇਸਣ ਨੇ ਘਿਓ ਵੀ ਛੱਡ ਦਿੱਤਾ ਹੋਇਆ ਹੈ। ਤੇ ਹੁਣ ਸਾਡਾ ਵੇਸਣ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ। ਜਦੋਂ ਤੁਹਾਨੂੰ ਲੱਗੇ ਕਿ ਖੁਸ਼ਬੂ ਆਉਣ ਲੱਗ ਗਈ ਹੈ, ਤੇ ਤਦ ਵੇਸਣ ਬਣ ਕੇ ਬਿਲਕੁਲ ਤਿਆਰ ਹੈ। ਵੇਸਣ ਦੇ ਵਿੱਚ ਮੈਂ 2 ਚਮਚੇ ਦੁੱਧ ਦੇ ਐਡ ਕਰ ਰਹੀ ਹਾਂ। ਦੁੱਧ ਐਡ ਕਰਨ ਨਾਲ ਸਾਡੀ ਦਾਣੇਦਾਰ ਬਰਫੀ ਬਣ ਕੇ ਤਿਆਰ ਹੋਵੇਗੀ। ਬਿਲਕੁਲ ਨਰਮ ਤੇ ਖੋਏ ਵਰਗਾ ਟੇਸਟ ਆਵੇਗਾ ਇਸ ਨਾਲ। ਫਿਰ ਵੇਸਣ ਤੇ ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਧਿਆਨ ਰੱਖਿਓ ਕਿ ਗੈਸ ਬਿਲਕੁਲ ਸਿਮ ਹੀ ਹੋਵੇ। ਤੁਸੀਂ ਵੇਖ ਸਕਦੇ ਹੋ ਕਿ ਵੇਸਣ ਜਿਹੜਾ ਹੈ ਦਾਣੇਦਾਰ ਬਣ ਰਿਹਾ ਹੈ। ਵੇਸਣ ਨੂੰ ਬਸ ਆਪਾਂ 1 ਮਿੰਟ ਹੋਰ ਭੁੰਨਾਂਗੇ। ਤੁਸੀਂ ਵੇਖ ਸਕਦੇ ਹੋ ਕਿ ਇਸਨੇ ਦੁਬਾਰਾ ਫੇਰ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਵੇਸਣ ਸਾਡਾ ਪਰਫੈਕਟ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਚਾਸ਼ਣੀ ਤਿਆਰ ਕਰ ਲੈਂਦੇ ਹਾਂ। ਪੈਨ ਦੇ ਵਿੱਚ ਇੱਕ ਕੌਲੀ ਖੰਡ ਦੀ ਪਾਵਾਂਗੇ।
ਜਿੰਨੀ ਆਪਾਂ ਖੰਡ ਲਈ ਆ, ਉਹ ਤੋਂ ਚੌਥਾ ਹਿੱਸਾ ਪਾਣੀ ਪਾਵਾਂਗੇ, ਮਿਕਸ ਕਰ ਲਵਾਂਗੇ। ਤੁਸੀਂ ਵੇਖ ਸਕਦੇ ਕਿ ਚਾਸ਼ਣੀ ਰਿੱਝਣੀ ਸਟਾਰਟ ਹੋ ਗਈ ਹੈ। ਸਾਨੂੰ ਇੱਕ ਤਾਰ ਵਾਲੀ ਚਾਸ਼ਨੀ ਚਾਹੀਦੀ ਹੈ ਤੇ ਆਪਾਂ ਇੱਕ ਤਾਰ ਵਾਲੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਮੈਨੂੰ ਥੋੜ੍ਹੀ ਖੰਡ ਸਾਫ਼ ਨਹੀਂ ਲੱਗ ਰਹੀ, ਇਸ ਦੇ ਵਿੱਚ ਮੈਂ ਇੱਕ ਚਮਚਾ ਦੁੱਧ ਪਾ ਕੇ ਤੇ ਇਹ ਖੰਡ ਨੂੰ ਸਾਫ਼ ਕਰ ਲਵਾਂਗੀ। ਤੁਸੀਂ ਵੇਖ ਸਕਦੇ ਕਿ ਚਾਸ਼ਣੀ ਦੇ ਉੱਪਰ ਝੱਗ ਬਣਨੀ ਸਟਾਰਟ ਹੋ ਗਈ ਹੈ। ਇਹ ਆਪਾਂ ਚਾਹ ਵਾਲੀ ਪੌਣੀ ਲੈ ਕੇ ਉਸ ਦੇ ਨਾਲ ਸਾਫ਼ ਕਰ ਲਵਾਂਗੇ। ਚਾਸ਼ਣੀ ਅੱਗੇ ਨਾਲੋਂ ਕਾਫੀ ਥਿੱਕ ਹੋ ਗਈ ਹੈ। ਚਾਸ਼ਣੀ ਦੇ ਵਿੱਚ ਇੱਕ ਚੁਟਕੀ ਕੁ ਜਿੰਨਾ ਔਰੇਂਜ ਕਲਰ ਯੂਜ਼ ਕਰ ਰਹੀ ਹਾਂ। ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਦੋਂ ਹਲਕੀ ਜਿਹੀ ਧਾਰ ਬਣਨੀ ਸਟਾਰਟ ਹੋ ਜਾਵੇ, ਤਦ ਸਾਡੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੈ। ਸੋ ਮੈਂ ਇੱਕ ਵਾਰ ਚੈੱਕ ਕਰ ਲਿਆ ਹੈ ਕਿ ਸਾਡੀ ਚਾਸ਼ਣੀ ਬਿਲਕੁਲ ਬਣ ਕੇ ਤਿਆਰ ਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਵੇਸਣ ਥੋੜ੍ਹਾ ਜਿਹਾ ਠੰਡਾ ਹੋ ਚੁੱਕਾ ਹੈ ਤੇ ਚਾਸ਼ਣੀ ਸਾਡੀ ਬਿਲਕੁਲ ਗਰਮਾ ਗਰਮ ਤਿਆਰ ਹੈ। ਤੇ ਇਸੇ ਪ੍ਰੋਸੈਸਿੰਗ ਦੇ ਵਿੱਚ ਆਪਾਂ ਚਾਸ਼ਣੀ ਜਿਹੜੀ ਗਰਮਾ ਗਰਮ ਵੇਸਣ ਦੇ ਵਿੱਚ ਪਾ ਦਾਂਗੇ। ਤੁਸੀਂ ਇੱਥੇ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਇੱਕ ਚੀਜ਼ ਗਰਮ ਹੋਣੀ ਚਾਹੀਦੀ, ਇੱਕ ਚੀਜ਼ ਠੰਡੀ ਹੋ ਜਾਵੇ ਤਾਂ ਕੋਈ ਗੱਲ ਨਹੀਂ, ਪਰ ਇੱਕ ਚੀਜ਼ ਗਰਮ ਜ਼ਰੂਰ ਹੋਵੇ। ਚਾਸ਼ਣੀ ਠੰਡੀ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਫਟਾਫਟ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਪਲੇਟ ਜਾਂ ਥਾਲੀ ਲੈ ਕੇ ਤੁਸੀਂ ਉਸ ਦੇ ਉੱਪਰ ਬਟਰ ਜਾਂ ਦੇਸੀ ਘਿਓ ਲਗਾ ਕੇ ਉਹਨੂੰ ਚੰਗੀ ਤਰ੍ਹਾਂ ਸਾਰੇ ਅਪਲਾਈ ਕਰ ਦੇਣਾ ਹੈ ਤੇ ਫਿਰ ਗਰਮਾ ਗਰਮ ਵੇਸਣ ਜਿਹੜਾ ਹੈ ਪਲੇਟ ਜਾਂ ਥਾਲੀ ਦੇ ਵਿੱਚ ਟਰਾਂਸਫਰ ਕਰਕੇ ਉਸ ਦੇ ਉੱਪਰ ਥੋੜ੍ਹੇ ਜਿਹੇ ਬਦਾਮ ਜਾਂ ਕਿਸੇ ਚੀਜ਼ ਨਾਲ ਵੀ ਗਾਰਨਿਸ਼ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ। ਜੇ ਤੁਸੀਂ ਸਕਿਪ ਕਰਨਾ ਚਾਹੁੰਦੇ, ਸਕਿਪ ਵੀ ਕਰ ਸਕਦੇ। ਤੇ ਮੈਂ ਇੱਥੇ ਥੋੜ੍ਹੇ ਜਿਹੇ ਬਦਾਮ ਨਾਲ ਜਿਹੜਾ ਹੈ ਗਾਰਨਿਸ਼ ਕੀਤਾ ਹੈ। ਦੇਸੀ ਘਿਓ ਪਾਉਣ ਦੇ ਨਾਲ ਬਹੁਤ ਜ਼ਿਆਦਾ ਸੌਫਟ ਬਣ ਜਾਣੀ ਸੀ ਬਰਫੀ, ਇਸ ਲਈ ਮੈਂ 2 ਚਮਚੇ ਜਿਹੜੇ ਹੈ ਡਾਲਟਾ ਘਿਓ ਦੇ ਮਿਕਸ ਕੀਤੇ ਸੀ। 2 ਘੰਟੇ ਬਾਅਦ ਵੇਸਣ ਵੀ ਜੰਮ ਕੇ ਬਿਲਕੁਲ ਤਿਆਰ ਹੈ। ਤੇ ਹੁਣ ਫਟਾਫਟ ਆਪਾਂ ਪੀਸ ਕਰ ਲੈਂਦੇ ਹਾਂ ਬਰਫੀ ਦੇ। ਤੁਸੀਂ ਮਨ ਚਾਹੀ ਸ਼ੇਪ 'ਚ ਕੱਟ ਕਰ ਸਕਦੇ ਹੋ। ਮੈਂ ਇੱਥੇ ਬਰਫੀ ਦੀ ਸ਼ੇਪ 'ਚ ਕੱਟ ਕਰ ਰਹੀ ਹਾਂ। ਵੇਸਣ ਦੀ ਬਰਫੀ ਦੇ ਪੀਸ ਬਹੁਤ ਹੀ ਵਧੀਆ ਨਿਕਲ ਕੇ ਆ ਰਹੇ ਨੇ। ਇੱਕ ਪਲੇਟ 'ਚ ਮੈਂ ਸਰਵ ਕਰ ਲਿਆ ਹੈ ਸਾਰੇ ਪੀਸਿਸ ਕੱਟ ਕਰਕੇ। ਤੁਹਾਨੂੰ ਇੱਕ ਬਰਫੀ ਤੋੜ ਕੇ ਦਿਖਾਨੀ ਹਾਂ। ਇਸ ਦਾ ਬਹੁਤ ਹੀ ਵਧੀਆ ਟੈਕਸਚਰ ਆਇਆ ਹੈ ਤੇ ਬਹੁਤ ਹੀ ਯਮੀ ਐਂਡ ਡਿਲੀਸ਼ੀਅਸ ਬਣੀ ਹੈ ਬਰਫੀ ਤੇ ਬਹੁਤ ਹੀ ਨਰਮ ਬਣੀ ਹੈ। ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ। Thanks for watching.